حضرت حبیب اجمی ایک بزرگ نے کہتے ہیں میں ذرا بوڑھا ہو گیا کماندا سا مزدوری سا کرتا لیکن بوڑھا ہو گیا نا تو بازار بھی ਤੁਹਾਨੂੰ پتہ ہے کہ بوڑھا مزدور آ کے بیٹھ جائے تو کوئی انو مزدوری واسطے نہیں لے کے ਜਾਂਦਾ کیوں طاقت مر نہیں حالانکہ کوشش کرو کہ انو لے جاؤ کم تھوڑا لوو پیسے پورے دے دیو غریب نل تاوان ہو ਜਾਂਦਾ ہے لیکن اسی سپر اسٹور تو جتن فروٹ لینے ہیں نا تے جڑی قیمت اوتھے لکھی ہے نا اسی او پوری دینے ہاں کیوں اس سپر سٹور اینا کم نہیں کرنا تے جنے ਕੇਲੇ ਤਾਂ ਛਾਬਾ ਸਰ ਤੇ ਰੱਖਿਆ ਨਾ ਤੇ ਬੁੱਢੇ ਕੋਲ ਸਾਈਕਲ ਵੀ ਨਹੀਂ ਬੋਧੇ ਉਤੇ ਰੱਖ ਕੇ ਤੇ ਜਾਏ ਉਹਨੇ ਘਰ ਚਲਾਣਾ ਉਹ ਸਾਈਕਲ ਜੋਗੇ ਪੈਸੇ ਕੋ ਨਹੀਂ ਉਹ ਗਲੀ ਫਿਰਦਾ ਆ ਗਿਆ ਨਾ ਉਹਨੇ ਆਖਿਆ 100 ਰੁਪਏ ਦਾ ਦਰਜਨ ਤੇ ਤੂੰ ਉਥੇ ਰਟਾ ਲਾ ਦਿੱਤਾ ਮੈਂ ਤੇ 80 ਦਾ ਲੈਣਾ ਸੁਪਰ ਸਟੋਰ ਤੋਂ ਮਾਰਕੀਟ ਵਿੱਚੋਂ ਤੂੰ 200 250 ਤੋਂ ਲੈ ਕੇ ਆਇਆ ਉਥੇ ਨਹੀਂ ਆਖਿਆ ਕੰਮ ਕਰ ਤੇ ਗਰੀਬ ਨੂੰ ਉਹਨੇ 100 ਆਖਿਆ ਤੇ ਤੂੰ ਕਿ 80 ਕਰ ਤੇਰਾ ਹੱਕ ਬਣਦਾ ਸੀ ਉਹ 100 ਮੰਗੇ ਤੂੰ ਦੋ ਦੇ ਤੇਰਾ ਤਾਵਨ ਹੋ ਜਾਏ لیکن ਅਸੀਂ ਹਮੇਸ਼ਾ ਗਰੀਬ ਤੇ ਰੂਪ ਪਾਉਂਦੇ ਆ ਕਿਉਂਕਿ ਅਮੀਰਾਂ ਦੇ ਸਾਹਮਣੇ ਲੱਗਦਾ ਨਹੀਂ ਨਾ ਸਾਡਾ ਬਲੱਡ ਪ੍ਰੈਸ਼ਰ ਵੀ ਬੜਾ ਸਿਆਣਾ ਹੈ ਇਹ ਅਮੀਰਾਂ ਸਾਹਮਣੇ ਕਦੀ ਆਈ ਨਹੀਂ ਹੋਇਆ ਹਮੇਸ਼ਾ ਲਿੱਸੇ ਸਾਹਮਣੇ ਆਈ ਹੁੰਦਾ ਹੈ ਗਾਲੀਆਂ ਕੱਢਦੇ ਆ ਕਿਉਂ ਬਲੱਡ ਪ੍ਰੈਸ਼ਰ ਆਈਏ ਕਦੀ ਚੌਧਰੀ ਜਾਂ ਮਲਕ ਨੂੰ ਵੀ ਕੱਢ ਨਾ ਐਮਪੀਏ ਨੂੰ ਵੀ ਕੱਢ ਵਜ਼ੀਰ ਨੂੰ ਵੀ ਕੱਢ ਬੜਾ ਤੇਰਾ ਬਲੱਡ ਪ੍ਰੈਸ਼ਰ ਸਿਆਣਾ ਹੈ ਹਮੇਸ਼ਾ ਲਿੱਸੇ ਸਾਹਮਣੇ ਆਈ ਹੁੰਦਾ ਹੈ ਅਮੀਰ ਸਾਹਮਣੇ ਔਰ ਡਾਡੇ ਸਾਹਮਣੇ ਕਦੀ ਹਾਈ ਨਹੀਂ ਹੋਇਆ ਆਪਣੀ ਕਮੀਨਗੀ ਨੂੰ ਨਾ ਦੇ ਦਿੱਤਾ ਬਲੱਡ ਪ੍ਰੈਸ਼ਰ ਦਾ ਆਪਣੇ ਅੰਦਰ ਦੀ ਗਲਾਜ਼ਤ ਕਢਾਲਣ ਇੱਕ ਬਜ਼ੁਰਗ ਦਾ ਮੈਂ ਜੁਮਲਾ ਪੜ੍ਹ ਲਿਆ ਸਾ ਉਸ ਜੁਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਮੈਂ ਅਗਲੀ ਜੋ ਗੱਲ ਕਰਨਾ ਚਾਹੁੰਦਾ ਉਧਰ ਜਾਂਦਾ ਉਹ ਬਜ਼ੁਰਗ ਫਰਮਾਉਂਦੇ ਨੇ ਦੁਨੀਆ ਵਿੱਚ ਜ਼ਿੰਦਗੀ ਇਸ ਤਰ੍ਹਾਂ ਗੁਜ਼ਾਰ ਹੈ ਕਿ ਤੇਰੇ ਮਹੱਲੇ ਵਿੱਚ ਰਹਿਣ ਤੇ ਲੋਕ ਸ਼ੁਕਰ ਕਰਨ ਸਬਰ ਨਾ ਕਰਨ ਗੱਲ ਸਮਝ ਆਈਏ ਤੂੰ ਮਹੱਲੇ ਚ ਰਹਿ ਰਹੇ ਆ ਨਾ ਤੇ ਲੋਕ ਸ਼ੁਕਰ ਕਰਨ ਕੇ ਮਾਲਕ ਕੇ ਬੰਦਾ ਸਾਨੂੰ عطا ਦਿੱਤੇ ਸਬਰ ਨਾ ਕਰਨ ਇਤਨਾ ਬੁਰਾ ਬਣ ਕੇ ਨਾ ਰਹੀਂ ਕਿ ਲੋਕ ਸਬਰ ਕਰਨ ਇਤਨਾ ਚੰਗਾ ਬਣ ਕੇ ਰਹੀਂ ਕਿ ਲੋਕ ਸ਼ੁਕਰ ਕਰਨ ਮਾਲਕ ਤੂ ਆ ਬੰਦਾ ਸਾਡੇ ਮਹੱਲੇ ਵਿੱਚ ਦਿੱਤਾ ਹੈ ਜਿਸ ਤਰ੍ਹਾਂ ਪੂਰੀ ਦੁਨੀਆ ਸ਼ੁਕਰ ਕਰਦੀ ਏ ਉਹ ਪੂਰੀ ਕਾਇਨਾਤ ਦੇ ਨਬੀ ਸਨ ਲੇਕਿਨ ਆਏ ਇੱਥੇ ਨਹੀਂ ਤੋਂ ਹਜ਼ਰਤੇ ਗ੍ਰਾਮੀ ਫਰਮਾਦੇ ਨੇ ਬੁੱਢਾ ਹੋ ਗਿਆ بیوی ਨੇ ਆਖਿਆ ਕੰਮ ਕਰੋ ਜਾ ਕੇ ਜਿਸਮ ਦੀ ਤਾਕਤ ਜਵਾਬ ਦੇ ਗਈ ਮੈਂ ਚੌਕ ਵਿੱਚ ਆ ਕੇ ਬਹਿ ਗਿਆ ਕੋਈ ਵੀ ਮੈਨੂੰ ਮਜ਼ਦੂਰੀ ਤੇ ਰੱਖਣ ਵਾਸਤੇ ਤਿਆਰ ਨਹੀਂ जो तो शाम हो गई ना तो बल्कि जोहर दी आजान हुई कहते जोहर दी आजान हुई तो मैं मस्जिद चला गया नमाज पढ़ के लोग चले गए तो मैं साफा पटका उतार लिया रुमाल उतार लिया तो सफा साफ कीतियां मस्जिद की सफाई शुरू की थी। तो मैं किया रब्बा तेरे बंदे ते मजदूरी ते नहीं रख दे चल तू तो ही मजदूरी करा ले मैं उ नफल पढ़ा रहा इशा पढ़ के मैं वापस आया बीवी ने पूछया नौकरी मिली बच्चे मेरे वाल देख रहे सन मजदूरी मिली कि नहीं मिली تو میں کیا دا دل نہ ٹوٹ جائے میں کیا مزدوری ملی ہے اور بڑے کریم دے گھر ملی ہے لیکن انہیں مزدوری دتی نہیں تو میں منگیا نہیں کریم بڑے تو منگی نہیں دے دے وے گا دوسرے دن میں چلا گیا زور تک میں بازار بیٹھا رہا کوئی بھی میں نہ لے کے ویکھن لوگ بڑھا بند ہے چلے جان میں پھر مسجد آ گیا پھر میں عشاء تک اسی طرح مسجد دی صفائی کی سفا بچھا کے اندر رکھ دیتی ہیں میں خالی ہاتھ گھر چلا گیا ਤੋ بیوی ਨੇ ਪੁੱਛੀ ਅੱਜ ਵੀ ਨਹੀਂ ਮਿਲੀ ਮੈਂ ਕਿਉਂ ਕਰੀਮ ਇਤਨਾ ਮੈਨੂੰ ਮੰਗਦਿਆਂ ਸ਼ਰਮ ਆਈਏ ਜਿਹਦੇ ਘਰ ਦੀ ਮਜ਼ਦੂਰੀ ਪਿਆ ਕਰਦਾ ਹੈ ਨਾ ਉਹ ਕਰੀਮ ਇਤਨਾ ਮੈਨੂੰ ਮੰਗਦਿਆਂ ਸ਼ਰਮ ਆਈਏ ਦੇ ਦੇਵੇਗਾ ਤੋ ਸਵੇਰ ਮੈਂ ਜਦੋਂ ਆਣ ਲਗਾ ਤੋ بیوی ਕਹਿੰਦੀ ਹੈ ਅੱਜ ਅੱਜ ਅਗਰ ਮਜ਼ਦੂਰੀ ਦੇ ਦੇਵੇ ਤੋ ਠੀਕੇ ਨਹੀਂ ਤੇ ਜਵਾਬ ਦਿਆਂ ਵੀ ਕਿਦਰੇ ਔਰ ਮਜ਼ਦੂਰੀ ਕਰ ਕਾਂ ਤੇ ਨੋਜੋ ਤੈਨੂੰ ਫੇਰ ਮੈਂ ਬਾਜ਼ਾਰ ਨਹੀਂ ਗਿਆ ਮੈਂ ਸਿੱਧਾ ਮਸਜਿਦ ਚਲਾ ਗਿਆ ਸਾਰਾ ਦਿਨ ਮਸਜਿਦ ਬੈ ਕੇ ਰੋਂਦਾ ਰਿਹਾ ਬੀਵੀ ਕਹਿੰਦੀ ਹੈ ਮਜ਼ਦੂਰੀ ਨਾਲ ਲੱਭੀ ਤੇ ਛੋੜ ਦੇਵੀ ਜੇ ਤੇਰਾ ਘਰ ਛੜਿਆ ਤੇ ਜਾਵਾਂਗਾ ਕਿੱਥੇ ਕੋਈ ਤੇ ਆਪਣੇ ਕੋਲ ਰੱਖਣ ਵਾਸਤੇ ਤਿਆਰ ਨਹੀਂ ਜੇ ਤੇਰਾ ਵੀ ਛੱਡ ਦਿਆਂ ਤੂੰ ਜਾਵਾਂਗਾ ਕਿੱਥੇ اے ਅੱਲਾ ਕੋਈ ਐਸਾ ਸਬਬ ਫਰਮਾ ਦੇ ਮੇਰੇ ਕੋਲ ਤੇਰੇ ਘਰ ਦਾ ਰਾਹ ਨਾ ਭੁੱਲੇ ਐਸਾ ਸਬਬ ਫਰਮਾ ਦੇ ਕਿ ਮੈਂ ਤੇਰੇ ਘਰ ਤੇ ਆਂਦਾ ਜਾਂਦਾ ਰਵਾਂ ਫਰਮਾਉਂਦੇ ਨੇ ਫਿਰ ਮੈਂ ਇਸ਼ਾ ਪੜ ਕੇ ਮਸਜਿਦ ਹੀ ਬੈਠਾ ਰਿਹਾ ਜੋ ਬੱਚੇ ਸੋ ਜਾਣ ਤੇ ਦੇਰ ਨਾਲ ਘਰ ਜਾਵਾਂਗਾ ਕਾਫੀ ਦੇਰ ਹੋ ਗਈ ਮੈਂ ਘਰ ਦੇ ਦਰਵਾਜ਼ੇ ਤੇ ਪਹੁੰਚਿਆ ਦਸਤਕ ਦਿੱਤੀ ਤੋ ਮੇਰੀ ਬੀਵੀ ਨੇ ਆ ਕੇ ਦਰਵਾਜ਼ਾ ਖੋਲਿਆ ਤਾਂ ਮੈਂ ਜਦੋਂ ਬੀਵੀ ਦਾ ਚਿਹਰਾ ਦੇਖਿਆ ਤੇ ਬੀਵੀ ਬੜੀ ਖੁਸ਼ ਸੀ ਤੋ ਕਹਿੰਦੀ ਇਹ ਕਿੱਥੇ ਰਹਿ ਗਏ ਸੋ ਮੈਂ ਖਾਣਾ ਪਕਾ ਕੇ ਇੰਤਜ਼ਾਰ ਕਰ ਰਹੀ ਸਾਂ ਮੈਂ ਕਿਹਾ ਖਾਣਾ ਕਿੱਥੋਂ ਆਇਆ ਤੋ ਕਹਿੰਦੀ ਇਹ ਮੇਰੇ ਨਾਲ ਤੇ ਆਓ ਅੰਦਰ ਕਿਚਨ ਵਿੱਚ ਲੈ ਗਈ ਤਾਂ ਰਾਸ਼ਨ ਦੀਆਂ ਬੋਰੀਆਂ ਪਈਆਂ ਸਨ ਢੇਰ ਲੱਗੇ ਸਨ ਕਮਰੇ 'ਚ ਲੈ ਗਈ ਮੈਨੂੰ ਉਹਨੇ ਕੁਝ ਕੱਪੜੇ ਦਿਖਾਏ ਕੁਝ ਪੈਸੇ ਦਿਖਾਏ ਐਸੇ ਥੈਲੀਆਂ ਦਿਖਾਈਆਂ ਜਿਹਦੇ 'ਚ ਦਿਨਾਰ ਸੋਨੇ ਦੇ ਸਿੱਕੇ ਸਨ ਮੈਂ ਕਿਹਾ ਇਹ ਕਿੱਥੋਂ ਆਇਆ ਉਹਨੇ ਕਿਹਾ ਅਸਰ ਤੋਂ ਬਾਅਦ ਦਰਵਾਜ਼ੇ ਤੇ دستਕ ਉਹੀ ਸੀ ਮੈਂ ਪਤਾ ਕੀਤਾ ਤਾਂ ਆਵਾਜ਼ ਆਈ ਤੇਰਾ ਖਾਵੰਦ ਜਿੱਥੇ ਮਜ਼ਦੂਰੀ ਕਰਦਾ ਹੈ ਨਾ ਉਸ ਕਰੀਮ ਨੇ ਭੇਜੀ ਆ ਕੁਝ ਸਾਮਾਨ ਅੰਦਰ ਰੱਖਣੇ ਜਰਾ ਪਰਦੇਚ ਹੋ ਜਾਓ ਮੈਂ ਪਰਦੇਚ ਹੋ ਗਈ ਉਹਨਾਂ ਕਿਚਨ ਵੀ ਸਾਮਾਨ ਨਾਲ ਪਰ ਦਿੱਤਾ ਔਰ ਇਹ ਪੈਸੇ ਤੇ ਕਪੜੇ ਵੀ ਦੇ ਗਏ ਤੇਰੇ ਕਪੜੇ ਮੇਰੇ ਕਪੜੇ ਬੱਚਿਆਂ ਦੇ ਕਪੜੇ ਦੇ ਗਏ ਤੇ ਜਾਣ ਲੱਗੇ ਸਿਰਫ ਇਤਨਾ ਕਹਿ ਗਿਆ ਪਰ ਭੈਣ ਆਪਣੇ ਖਾਮਦ ਨੂੰ ਅੱਖੀਓਂ ਕਰੀਮ ਕਹਿੰਦਾ ਮੈਨੂੰ ਮਜ਼ਦੂਰੀ ਦੇਣਿਆ देर ਹੋ ਗਈ ਇਹ ਮੇਰੇ ਘਰ ਦਾ ਕੰਮ ਛੱਡੇ ਨਹੀਂ ਆਂਦਾ ਰਜ਼ਕ ਪਹੁੰਚਣ ਵਿੱਚ ਦੇਰ ਨਹੀਂ ਹੋਵੇਗੀ ਉਸ ਮਾਲਕ ਨੇ ਖੁਦ ਜ਼ਿਮਾ ਲਿਆ ਅਸੀਂ ਜਿੰਨਾ ਅਮੀਰਾ ਕੋਲ ਜਾ ਕੇ ਰੋਂਦੇ ਹਾਂ ਨਾ ਤੂੰ ਤਹਜਜ ਦੇ ਮਸੱਲੇ ਤੇ ਰੋ ਫਿਰ ਕਿਸੇ ਸਾਹਮਣੇ ਰੋਵੇਂ ਤੇ ਮੈਨੂੰ ਗੱਲ ਕਰੀ ਅਸੀਂ ਬੰਦਿਆਂ ਨੂੰ ਦੁੱਖੜੇ ਸੁਣਾਉਂਦੇ ਆ ਰੱਬ ਨੂੰ ਕਦੀ ਦੁੱਖੜੇ ਨਹੀਂ ਸੁਣਾਏ